ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੇਰਾ ਵਿਆਹ ਮੇਰੇ ਮਾਪਿਆਂ ਨੇ ਬੜੀ ਧੂਮ-ਧਾਮ ਨਾਲ ਕੀਤਾ। ਗੱਲ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਦੀ ਆ, ਜਦੋਂ ਮੇਰੇ ਮਾਪੇ ਮੇਰੇ ਲਈ ਇੱਕ ਚੰਗਾ ਮੁੰਡਾ ਲੱਭ ਰਹੇ ਸੀ। ਮੈਂ ਆਪਣੇ ਕਾਲਜ ਦੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਮੇਰਾ ਬਾਹਰ ਜਾਣ ਦਾ ਜਮਾਂ ਵੀ ਮਨ ਨਹੀਂ ਸੀ, ਪਰ ਮੇਰੇ ਮੰਮੀ ਪਾਪਾ ਨੂੰ ਸੀ ਕਿ ਅਸੀਂ ਆਪਣੀ ਧੀ ਦਾ ਰਿਸ਼ਤਾ ਬਾਹਰਲੇ ਮੁੰਡੇ ਨਾਲ ਕਰੀਏ, ਕਿ ਸਾਡੇ ਆਂਢ ਗੁਆਂਢ ਦੀਆਂ ਹੋਰ ਕੁੜੀਆਂ ਨੂੰ ਜਦੋਂ ਉਹ ਬਾਹਰੋਂ ਆਉਂਦਿਆਂ ਨੂੰ ਦੇਖਦੇ ਤਾਂ ਉਹਨਾਂ ਦਾ ਮਨ ਖੁਸ਼ ਹੁੰਦਾ ਕਿ ਬਾਹਰ ਜਾ ਕੇ ਕਿੰਨੀਆਂ ਸੌਖੀਆਂ ਨੇ ਤੇ ਸਾਡੀ ਧੀ ਵੀ ਇਸ ਤਰ੍ਹਾਂ ਬਾਹਰ ਜਾ ਕੇ ਰਾਜ ਕਰੂਗੀ, ਕਿ ਸਾਰੀਆਂ ਆਪਣੇ ਸਹੁਰੇ ਘਰ ਬਹੁਤ ਖੁਸ਼ ਰਹਿੰਦੀਆਂ ਨੇ, ਪਰ ਇੱਥੇ ਕਈ ਧੀਆਂ ਦੁੱਖਾਂ ਨਾਲ ਵੀ ਜੂਝਦੀਆਂ ਨੇ। ਤਾਂ ਉਹੀ ਮੇਰੇ ਮਾਂ ਪਿਓ ਦੇ ਗੱਲ ਦਿਲ ਵਿੱਚ ਬੈਠ ਗਈ ਸੀ। ਪਰ ਸੰਜੋਗ ਵੀ ਤਾਂ ਰੱਬ ਧੁਰੋਂ ਲਿਖ ਕੇ ਭੇਜਦਾ ਹੈ ਤੇ ਮਿਲਦਾ ਵੀ ਉਹੀ ਹੈ ਜੋ ਸੰਜੋਗਾਂ ਵਿੱਚ ਹੁੰਦਾ। ਮੈਂ ਪਹਿਲਾਂ ਬਾਹਰ ਜਾਣ ਤੋਂ ਬਹੁਤ ਹੀ ਕੰਨੀ ਕਤਰਾਉਂਦੀ, ਪਰ ਜਦੋਂ ਮੇਰੇ ਮੰਮੀ ਪਾਪਾ ਨੇ ਮੈਨੂੰ ਸਮਝਾਉਣਾ ਕਿ ਬਾਹਰਲਾ ਦੇਸ਼ ਬਹੁਤ ਵਧੀਆ ਹੈ ਤੇ ਉੱਥੇ ਬੱਚਿਆਂ ਦਾ ਭਵਿੱਖ ਵੀ ਬਹੁਤ ਵਧੀਆ ਹੈ, ਮੈਂ ਉਹਨਾਂ ਦੇ ਪਿੱਛੇ ਲੱਗ ਕੇ ਹਾਂ ਕਰ ਦਿੱਤੀ ਕਿ ਸਾਡੇ ਪਿੰਡ ਤੋਂ ਦਸ ਕਿਲੋਮੀਟਰ ਦੂਰੀ ਤੇ ਇੱਕ ਪਿੰਡ ਪੈਂਦਾ ਸੀ, ਜਿੱਥੇ ਮੇਰਾ ਰਿਸ਼ਤਾ ਪੱਕਾ ਕੀਤਾ ਗਿਆ। ਮੁੰਡੇ ਨੂੰ ਜ਼ਮੀਨ ਵੀ ਪੰਦਰਾਂ ਕਿੱਲੇ ਆਉਂਦੀ ਸੀ ਤੇ ਉਸਨੇ ਆਪਣੇ ਬਾਹਰ ਜਾਣ ਦੀ ਪੂਰੀ ਤਿਆਰੀ ਕਰ ਰੱਖੀ ਸੀ। ਕੋਈ ਨਸ਼ਾ ਪੱਤਾ ਕੋਈ ਨਹੀਂ ਸੀ ਕਰਦਾ। ਮੇਰੇ ਘਰਦਿਆਂ ਨੇ ਸੋਚਿਆ ਕਿ ਇਸ ਤੋਂ ਚੰਗਾ ਮੁੰਡਾ ਸਾਨੂੰ ਕਿੱਥੋਂ ਲੱਭਣਾ। ਉਹਨਾਂ ਨੇ ਮੇਰਾ ਵਿਆਹ ਉਸ ਮੁੰਡੇ ਨਾਲ ਕਰ ਦਿੱਤਾ ਤੇ ਵਿਆਹ ਤੋਂ ਛੇ ਕੁ ਮਹੀਨਿਆਂ ਬਾਅਦ ਮੇਰੇ ਘਰ ਵਾਲੇ ਦਾ ਵੀਜ਼ਾ ਆ ਗਿਆ ਤੇ ਉਹ ਬਾਹਰ ਚਲਾ ਗਿਆ। ਤੇ ਉਸਦੇ ਬਾਹਰ ਜਾਣ ਤੋਂ ਬਾਅਦ ਮੇਰੇ ਘਰ ਇੱਕ ਬੱਚੇ ਨੇ ਜਨਮ ਲਿਆ। ਬੱਚੇ ਦੇ ਜਨਮ ਦੀ ਖੁਸ਼ੀ ਵੀ ਅਸੀਂ ਉਸ ਨੂੰ ਫੋਨ ਕਰਕੇ ਦਿੱਤੀ। ਉਹ ਫੋਨ ਤੇ ਸਾਡੇ ਨਾਲ ਰੋਜ਼ ਗੱਲਬਾਤ ਕਰਦਾ ਤੇ ਅਕਸਰ ਹੀ ਕਹਿੰਦਾ ਰਹਿੰਦਾ ਕਿ ਮੈਂ ਵੀ ਤੁਹਾਨੂੰ ਦੋਨਾਂ ਨੂੰ ਜਲਦੀ ਬੁਲਾ ਲੈਣਾ। ਇੱਦਾਂ ਹੀ ਉਸ ਦੀਆਂ ਗੱਲਾਂ ਕਰਦੇ ਕਰਾਉਂਦੇ ਸਾਡੇ ਦੋ ਸਾਲ ਬਤੀਤ ਹੋ ਗਏ ਤੇ ਦੋ ਸਾਲਾਂ ਬਾਅਦ ਉਹ ਅਚਾਨਕ ਇੰਡੀਆ ਆਇਆ। ਅਸੀਂ ਸਾਰੇ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਹ ਅਕਸਰ ਹੀ ਉੱਥੋਂ ਆ ਕੇ ਬਾਹਰਲੇ ਦੇਸ਼ ਦੀਆਂ ਮੁਸ਼ਕਲਾਂ ਦਾ ਜ਼ਿਕਰ ਕਰਦਾ ਤੇ ਆਪਣੀਆਂ ਸਾਰੀਆਂ ਹੱਡਬੀਤੀਆਂ ਦੱਸਦਾ ਰਹਿੰਦਾ ਕਿ ਉਹ ਤਿੰਨ ਕੁ ਚਾਰ ਮਹੀਨੇ ਰਹਿਣ ਤੋਂ ਬਾਅਦ ਉਹ ਫਿਰ ਵਾਪਸ ਕੈਨੇਡਾ ਚਲਾ ਗਿਆ। ਇੱਥੇ ਸਾਡਾ ਗੁਜ਼ਾਰਾ ਬਹੁਤ ਵਧੀਆ ਹੁੰਦਾ ਸੀ। ਜ਼ਮੀਨ ਠੇਕੇ ਤੇ ਦੇ ਦਿੰਦੇ ਸੀ ਤੇ ਸੱਸ ਸਹੁਰਾ ਮੇਰੇ ਕੋਲ ਸੀ। ਸਾਡਾ ਟਾਈਮ ਪਾਸ ਵਧੀਆ ਹੋ ਗਿਆ। ਉਸਦੇ ਜਾਣ ਤੋਂ ਇੱਕ ਡੇਢ ਸਾਲ ਬਾਅਦ ਉਹਨਾਂ ਦਾ ਫੋਨ ਆਉਂਦਾ ਰਿਹਾ, ਪਰ ਫਿਰ ਇੱਕ ਦਿਨ ਉਹਨਾਂ ਦਾ ਫੋਨ ਨੰਬਰ ਬੰਦ ਆਉਣ ਲੱਗਿਆ। ਅਸੀਂ ਸੋਚਣ ਲੱਗੇ ਕਿ ਕੋਈ ਪ੍ਰੋਬਲਮ ਹੋਣੀ ਹੈ, ਆਪੇ ਇੱਕ ਦੋ ਦਿਨਾਂ ਬਾਅਦ ਫੋਨ ਆ ਜਾਊਗਾ। ਇਸ ਤਰ੍ਹਾਂ ਸੋਚਦਿਆਂ ਸੋਚਦਿਆਂ ਨੂੰ ਸਾਨੂੰ ਹਫ਼ਤਾ ਲੰਘ ਗਿਆ ਤੇ ਫਿਰ ਮਹੀਨਾ, ਤੇ ਉਹਨਾਂ ਦਾ ਫੋਨ ਬੰਦ ਹੀ ਆਉਂਦਾ ਰਿਹਾ।
ਇਹ ਗੱਲ ਸੁਣ ਕੇ ਮੇਰੇ ਸੱਸ ਸਹੁਰਾ ਵੀ ਬਹੁਤ ਪਰੇਸ਼ਾਨ ਹੋ ਗਏ ਤੇ ਮੈਨੂੰ ਹਮੇਸ਼ਾ ਹੀ ਹੌਸਲਾ ਦਿੰਦੇ ਕਿ ਕੋਈ ਨਹੀਂ ਪੁੱਤ, ਉਹਦਾ ਫੋਨ ਖਰਾਬ ਹੋ ਗਿਆ ਹੋਣਾ, ਫੋਨ ਤਾਂ ਆਪਾਂ ਨੂੰ ਜ਼ਰੂਰ ਕਰੂਗਾ। ਹੁਣ ਇਹਨਾਂ ਗੱਲਾਂ ਨੂੰ ਛੇ ਮਹੀਨੇ ਹੋ ਗਏ ਸੀ ਤੇ ਉਸ ਦਾ ਕੋਈ ਅਤਾ ਪਤਾ ਨਹੀਂ ਸੀ। ਮੇਰੇ ਸਹੁਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਆਪਣੇ ਪੁੱਤਰ ਦਾ ਪਤਾ ਕਰੇ, ਪਰ ਕੁਝ ਨਾ ਬਣਿਆ। ਅੰਤ ਨੂੰ ਮੇਰੇ ਸਹੁਰੇ ਦੀ ਹੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਤੇ ਮੇਰੀ ਸੱਸ ਨੂੰ ਵੀ ਉਸਦੇ ਪੁੱਤ ਦਾ ਕੋਈ ਅਤਾ ਪਤਾ ਨਾ ਲੱਗਿਆ ਤੇ ਉਹ ਵੀ ਆਪਣੇ ਪੁੱਤ ਦਾ ਦਿਲ ਦੁੱਖ ਦਿਲ ਵਿੱਚ ਲੈ ਬੈਠੀ। ਅੱਜ ਮੇਰੇ ਵਿਆਹ ਨੂੰ ਚੌਦਾਂ ਸਾਲ ਹੋ ਗਏ ਸੀ ਤੇ ਮੇਰਾ ਬੇਟਾ ਵੀ ਹੁਣ ਵੱਡਾ ਹੋ ਗਿਆ ਸੀ। ਪਰ ਅਚਾਨਕ ਸਾਨੂੰ ਸਾਡੇ ਰਿਸ਼ਤੇਦਾਰਾਂ 'ਚੋਂ ਪਤਾ ਲੱਗਿਆ ਕਿ ਮੇਰੇ ਘਰ ਵਾਲੇ ਨੇ ਉੱਥੇ ਪੱਕਾ ਹੋਣ ਲਈ ਹੋਰ ਵਿਆਹ ਕਰਵਾ ਲਿਆ। ਇਹ ਵਿਆਹ ਉਸਨੂੰ ਪੱਕਾ ਹੋਣ ਲਈ ਉੱਥੇ ਕਰਾਉਣਾ ਪਿਆ, ਪਰ ਹੁਣ ਉਸਨੇ ਸਾਡੇ ਨਾਲ ਨਾਤਾ ਬਿਲਕੁਲ ਹੀ ਤੋੜ ਲਿਆ ਸੀ। ਉਹ ਹੁਣ ਉੱਥੋਂ ਦਾ ਹੀ ਹੋ ਕੇ ਰਹਿ ਗਿਆ ਸੀ। ਉੱਥੇ ਹੁਣ ਉਸਦੇ ਦੋ ਬੱਚੇ ਵੀ ਹੋ ਗਏ ਸੀ। ਉਸਨੇ ਸਾਨੂੰ ਤਾਂ ਜਮਾਂ ਹੀ ਭੁਲਾ ਦਿੱਤਾ ਸੀ। ਇਸ ਚੰਦਰੀ ਕੈਨੇਡਾ ਨੇ ਮਾਪਿਆਂ ਤੋਂ ਇੱਕ ਪੁੱਤਰ ਤੇ ਇੱਕ ਬੱਚੇ ਤੋਂ ਉਸਦਾ ਬਾਪ ਤੇ ਇੱਕ ਪਤਨੀ ਤੋਂ ਉਸਦਾ ਪਤੀ ਖੋਹ ਲਿਆ ਸੀ। ਸਾਨੂੰ ਨਹੀਂ ਸੀ ਪਤਾ ਕਿ ਕੈਨੇਡਾ ਸਾਡੇ ਵਾਸਤੇ ਇੰਨੀ ਮਾੜੀ ਸਾਬਤ ਹੋ ਗਈ ਹੋਵੇਗੀ। ਜਿੱਥੇ ਮਾਂ ਪਿਓ ਨੇ ਆਪਣੀ ਧੀ ਦਾ ਵਿਆਹ ਇੰਨੀ ਚਾਵਾਂ ਲਾਡਾਂ ਨਾਲ ਕੀਤਾ ਹੋਵੇ ਕਿ ਸਾਡੀ ਧੀ ਬਾਹਰ ਜਾ ਕੇ ਐਸ਼ ਕਰੂਗੀ, ਉਹਨਾਂ ਨੂੰ ਨਹੀਂ ਸੀ ਪਤਾ ਕਿ ਉਸ ਦੀ ਜ਼ਿੰਦਗੀ ਨਾ ਤਾਂ ਵਿਆਹੀਆਂ ਦੀ ਹੈ ਤੇ ਨਾ ਹੀ ਇੱਕ ਵਿਧਵਾ ਹੋ ਕੇ ਰਹਿ ਗਈ ਹੈ। ਉਹ ਹੁਣ ਨਾ ਤਾਂ ਵਿਆਹਿਆਂ ਵਿੱਚ ਸੀ ਤੇ ਨਾ ਹੀ ਕੁਆਰਿਆਂ ਵਿੱਚ। ਮੈਂ ਆਪਣੇ ਪੁੱਤਰ ਦੇ ਕੀਤੇ ਗਏ ਸਵਾਲਾਂ ਦੇ ਜਵਾਬਾਂ ਤੋਂ ਵੀ ਹੁਣ ਅੱਕ ਚੁੱਕੀ ਸੀ। ਉਹ ਮੈਨੂੰ ਰੋਜ਼ ਪੁੱਛਦਾ ਕਿ ਪਾਪਾ ਕਦੋਂ ਆਉਣਗੇ। ਹੁਣ ਜੇ ਕੋਈ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਆਪਾਂ ਬੱਚਿਆਂ ਨੂੰ ਹੌਲੀ-ਹੌਲੀ ਉਹਨਾਂ ਬਾਰੇ ਦੱਸ ਦਿੰਦੇ ਹਾਂ, ਪਰ ਮੈਂ ਸੀ ਕਿ ਉਸ ਨੂੰ ਜਿਉਂਦੇ ਨੂੰ ਮਰਿਆ ਵੀ ਸਾਬਤ ਨਹੀਂ ਸੀ ਕਰ ਸਕਦੀ। ਉਹਦੇ ਪਾਪਾ ਦਾ ਕੋਈ ਪਤਾ ਨਾ ਲੱਗਿਆ ਤੇ ਦਸ ਬਾਰਾਂ ਸਾਲਾਂ ਵਿੱਚ ਉਹ ਆਪਣੇ ਪਾਪਾ ਨੂੰ ਹੀ ਉਡੀਕਦਾ ਰਹਿੰਦਾ। ਸਾਡਾ ਜ਼ਮੀਨ ਚੰਗੀ ਹੋਣ ਕਰਕੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲਦਾ ਸੀ, ਪਰ ਦੁੱਖ ਹਮੇਸ਼ਾ ਇਸ ਗੱਲ ਦਾ ਹੈ ਕਿ ਮੇਰਾ ਘਰ ਵਾਲਾ ਉਸ ਸਮੇਂ ਵੀ ਸਾਡੇ ਨਾਲ ਨਹੀਂ ਸੀ ਜਦੋਂ ਮੇਰੇ ਰੱਬ ਵਰਗੇ ਸੱਸ ਸਹੁਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਕਦੇ-ਕਦੇ ਮੈਂ ਸੋਚਦੀ ਹਾਂ ਕਿ ਜਦੋਂ ਸਾਡਾ ਗੁਜ਼ਾਰਾ ਇੱਥੇ ਵਧੀਆ ਚੱਲਦਾ ਸੀ ਤਾਂ ਕੀ ਲੋੜ ਸੀ ਬਾਹਰ ਜਾਣ ਦੀ। ਅੱਜ ਮੇਰਾ ਬੇਟਾ ਜਦੋਂ ਆਪਣੇ ਪਾਪਾ ਬਾਰੇ ਪੁੱਛਦਾ ਤਾਂ ਮੇਰੇ ਕੋਲੇ ਕੋਈ ਜਵਾਬ ਨਹੀਂ ਹੁੰਦਾ। ਬਸ ਇਹੀ ਕਹਿ ਦਿੰਦੀ ਹਾਂ ਕਿ ਪੁੱਤਰ, ਇੱਕ ਦਿਨ ਤੇਰਾ ਪਾਪਾ ਜ਼ਰੂਰ ਆਵੇਗਾ ਜੀ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।